ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਤੁਹਾਡਾ ਸਵਾਗਤ ਕਰਦੇ ਹਾਂ ਜੀ। ਤੇ ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਮੈਂ ਤੇ ਇੱਧਰ ਬਣਾਉਣ ਲੱਗੀ ਸੀ ਲੱਸੀ। ਤੇ ਅੱਜ ਧਰਾਂਗੀ, ਪਹਿਲਾਂ ਤਾਂ ਲੱਸੀ ਬਣਾ ਕੇ ਫਿਰ ਧਰਾਂਗੀ। ਇਹ ਨਾ ਦਹੀਂ ਜਮਾ ਲਿਆ ਸੀਗਾ ਮੈਂ, ਠੰਡਾ ਹੋ ਗਿਆ। ਅੱਜ ਕੱਲ੍ਹ ਨਾ ਮੌਸਮ ਬਦਲ ਗਿਆ, ਬਹੁਤ ਸੋਹਣਾ ਮੌਸਮ ਹੋ ਰਿਹਾ ਹੁਣ। ਤੇ ਥੋੜ੍ਹੀ ਜਿਹੀ ਵਿੱਚ ਮਲਾਈ ਸੀ, ਥੋੜ੍ਹਾ ਦਹੀਂ ਸੀ। ਮੈਂ ਕਿਹਾ ਚਲੋ ਲੱਸੀ ਵੀ ਬਣਾ ਲੈਂਦੀ ਹਾਂ, ਨਾਲੇ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਤੇ ਇੱਧਰ ਲਾ ਦਿੰਦੇ ਮਧਾਣੀ। ਤੇ ਮੈਨੂੰ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਨਾ ਵੀ ਗਿੱਲੀ ਵਾਇਰ ਨਾ ਖਿੱਚਿਆ ਕਰੋ ਗਿੱਲੇ ਹੱਥਾਂ ਨਾਲ। ਸਿਸਟਰ, ਇਹ ਮੈਂ ਪਲਾਸਟਿਕ ਦਾ ਲਗਵਾਇਆ ਹੋਇਆ ਵੈਸੇ, ਪਰ ਇਹ ਨਾ ਸਾਡਾ ਡਾਇਰੈਕਟ ਆ, ਦੇਖੋ ਸਵਿਚ ਆਫ ਹੈ ਨਾ ਤਾਂ ਵੀ ਡਾਇਰੈਕਟ ਹੈ, ਇਹ ਇੱਦਾਂ ਹੀ ਚੱਲ ਜਾਂਦਾ। ਪਰ ਇਹ ਪਲਾਸਟਿਕ ਦੀ ਹੈ, ਮੈਂ ਗਿੱਲੇ ਹੱਥ ਸਹੀ ਕਿਹਾ ਤੁਸੀਂ, ਪਰ thank you ਮੇਰਾ ਬਹੁਤ ਸਾਰਾ ਧਿਆਨ ਰੱਖਣ ਲਈ। ਤੇ ਇੱਧਰ ਆਪਾਂ ਧਰ ਦਿੰਦੇ ਅੱਜ ਦੁੱਧ। ਇਹ ਨਾ ਮੈਂ ਦੁੱਧ ਧਰਨਾ, ਹਾਰੇ 'ਚ ਧਰਨਾ, ਤੇ ਦੁੱਧ ਲੈ ਲਿਆ ਸੀਗਾ। ਤੇ ਕਹਿੰਦੇ ਹੁੰਦੇ ਆ ਨਾ ਚਾਟੀ 'ਚ ਰੱਖਿਆ ਕਰੋ, ਇਹ ਮੇਰੇ ਕੋਲ ਹੰਡੋਲੀਅਮ ਦਾ ਜਿਹਨੂੰ ਕਹਿ ਦਿੰਦੇ ਆ ਨਾ ਪਤੀਲਾ, ਪਤਾ ਨਹੀਂ ਮੈਨੂੰ ਸਰਬਲੋਹ ਦਾ ਉਹ ਵਾਲਾ ਪਤੀਲਾ ਮੈਂ, ਬਹੁਤ ਭਾਰੀ ਹੈ। ਮਿੱਟੀ ਦੀ ਤਾਂ ਮੈਂ ਰੱਖਦੀ ਨਹੀਂ, ਮਿੱਟੀ ਦੀ ਤਾਂ ਸਿਰਫ ਮੈਂ ਲੱਸੀ ਬਣਾਉਣ ਨੂੰ ਤੇ ਦਾਲ ਵਗੈਰਾ ਬਣਾਉਣ ਨੂੰ ਰੱਖੀ ਹੋਈ ਹੈ। ਤੇ ਇਹ ਰੱਖਾਂਗੇ ਆਪਾਂ ਹਾਰੇ ਵਿੱਚ, ਤੇ ਮੈਂ ਪਾ ਲਿਆ ਇਹਦੇ 'ਚ। ਤੇ ਲਓ ਗਾਇਸ, ਇੱਧਰ ਬਾਲ ਲਈ ਆਪਾਂ ਅੱਗ ਹਾਰੇ 'ਚ ਹੀ ਨਾ, ਮੱਠੀ ਮੱਠੀ ਅੱਗ ਤੇ ਬਸ ਆਪਾਂ ਪੂਰਾ ਭਰ ਦਿੰਨੇ ਹੁੰਨੇ ਆ ਇਹਨੂੰ ਤਿੰਨ ਚਾਰ ਗੋਹੇ ਲਾ ਕੇ ਬਸ। ਫਿਰ ਇਹ ਜਿਹੜੇ ਹੁਣ ਗੋਹੇ ਸੁਰਗਦੇ ਰਹਿਣਗੇ, ਲੱਕੜ ਨਹੀਂ ਲਾਉਂਦੇ ਕਿਉਂਕਿ ਮੱਠੀ ਮੱਠੀ ਅੱਗ ਤੇ ਨਾ ਦੁੱਧ ਕੱਢਦਾ ਰਹਿੰਦਾ। ਤੇ ਆਪਾਂ ਹੁਣ ਇਹਨੂੰ ਧਰ ਦਾਂਗੇ, ਬਾਕੀ ਹੋਰ ਸਾਰੇ ਜਿਵੇਂ ਦੁਪਹਿਰ ਤੱਕ ਆਪਾਂ ਨੇ ਕੰਮ ਨਿਬੜਦੇ ਰਹਿਣਗੇ। ਤੇ ਇਹਦੇ ਧਰਦਾ ਬਸ ਦੁੱਧ ਹੁਣ ਆਪਣਾ ਕੜੀ ਜਾਊਗਾ। ਇਹਦੇ ਵਿੱਚ ਨਾ ਜੇਕਰ ਤੇ ਥੋੜਾ ਪਾਣੀ ਪਾ ਦਿਓ ਤੇ ਵਧੀਆ ਤਰੀਕੇ ਨਾਲ ਕੜ ਕੜ ਕੇ ਵਧੀਆ ਬਣ ਜਾਂਦਾ ਤੇ ਬਹੁਤ ਸੋਹਣੀ ਲੱਸੀ ਬਣ ਜਾਂਦੀ ਹੈ। ਸਮਾਨ ਜਮਾ ਕੇ ਇਹਦਾ ਸ਼ਾਮ ਨੂੰ ਫਿਰ ਮੈਂ ਜਮਾ ਦਿੰਦੀ ਹੁੰਦੀ। ਅੱਜ ਕੱਲ੍ਹ ਤਾਂ ਗਰਮੀ, ਅੱਜ ਕੱਲ੍ਹ ਤਾਂ ਵੈਸੇ ਹੀ ਜੰਮ ਜਾਂਦਾ। ਲਓ ਜੀ, ਇੱਧਰ ਧਰਤਾ ਆਪਾਂ ਦੁੱਧ। ਤੇ ਲਓ ਜੀ, ਇੱਧਰ ਕੱਢ ਲਈ ਆਪਾਂ ਮੱਖਣ ਤੇ ਉੱਧਰ ਧਰਤਾ ਆਪਾਂ ਹਾਰੇ 'ਚ ਦੁੱਧ। ਮੈਂ ਕਿਹਾ ਚਲੋ ਇੱਧਰ ਇਹ ਵੀ ਕੰਮ ਨਿਬੇੜ ਜੀਏ। ਤੇ ਆਹ ਦੇਖੋ ਗਾਇਜ਼, ਮੈਂ ਬਣਾ ਰਹੀ ਹਾਂ ਟੂਟੀ ਫਰੂਟੀ। ਪਹਿਲਾਂ ਮੈਂ ਬਣਾ ਕੇ ਦੇਖੂੰਗੀ, ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਜੇਕਰ ਵਧੀਆ ਬਣੀ, ਜਿਵੇਂ ਕਹਿ ਦਿੰਦੇ ਆ ਨਾ, ਕੀ ਕਹਿ ਦਿੰਦੇ ਆ ਉਹਨਾਂ ਨੂੰ, ਚੈਰੀ, ਟੂਟੀ ਫਰੂਟੀ ਵੀ ਕਹਿੰਦੇ ਆ ਤੇ ਚੈਰੀ ਵੀ ਕਹਿੰਦੇ ਆ। ਮੈਂ ਬਣਾ ਕੇ ਦੇਖਣ ਲੱਗੀ ਸੀਗੀ, ਮੈਂ ਕਿਹਾ ਜੇਕਰ ਮੇਰੇ ਕੋਲ ਵਧੀਆ ਤਰੀਕੇ ਨਾਲ ਬਣੇਗੀ ਨਾ, ਫਿਰ ਉਸੇ ਤਰ੍ਹਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਜਦ ਤੱਕ ਆਪਾਂ, ਮੈਂ ਕਿਹਾ ਮੱਖਣ ਕੱਢ ਲਈਏ ਓਨੇ ਨੂੰ। ਤੇ ਮੈਂ ਕੱਲ ਕੱਟੀ ਸੀਗੀ, ਤਰਬੂਜ ਲਿਆਂਦਾ ਸੀ ਨਾ, ਫਿਰ ਉਹਦੇ ਚੋਂ ਮੈਂ ਛਿਲਕਾ ਲਾਹ ਕੇ ਸੇਮ ਐਵੇਂ ਕੱਟ ਕੇ ਰੱਖੀ ਸੀਗੀ। ਤੇ ਉੱਧਰ ਧਰਤਾ ਸੀ ਆਪਾਂ ਦੁੱਧ ਨੂੰ ਉਬਾਲਾ ਦੇਣਾ, ਉੱਧਰ ਹਾਰੇ 'ਚ ਦੁੱਧ ਧਰ ਆਈ ਸੀ ਮੈਂ, ਤੇ ਇਹ ਘਰ ਦੇ ਲਈ ਦੁੱਧ ਰੱਖ ਲਿਆ ਸੀਗਾ। ਤੇ ਬਹੁਤ ਦਿਨ ਹੋ ਗਏ, ਕਈ ਵਾਰੀ ਮਨ ਕਰਦਾ ਖੀਰ ਬਣਾਈਏ, ਚੁੱਲ੍ਹੇ ਤੇ ਖੀਰ ਬਣਾਉਂਗੀ ਬਸ ਇੱਕ ਦਿਨ। ਕੱਲ ਦੇਖਦੀ ਹਾਂ, ਬੈਲੈਂਸ ਜਿਹਾ ਬਣ ਜੇ ਫਿਰ ਬਣਾਉਂਗੀ ਕਿਸੇ ਦਿਨ ਸਪੈਸ਼ਲੀ।
ਤੇ ਗਾਇਜ਼, ਆਹ ਦੇਖੋ, ਆਹ ਪਤੀਲਾ ਦੇਖੋ ਕਿੰਨਾ ਪੁਰਾਣਾ ਤੇ ਕਿੰਨਾ ਬੇਕਾਰ ਹੋ ਗਿਆ। ਇਹ ਤੁਹਾਨੂੰ ਪਤਾ ਹੈ ਮੇਰੇ ਵਿਆਹ ਦਾ ਪਤੀਲਾ ਹੈ ਔਰ ਕਿੰਨਾ ਭਾਰੀ ਹੈ। ਤੇ ਦੇਖ ਲਓ ਪਿੱਤਲ ਦਾ, ਤੇ ਇਹਦੀ ਦੇਖ ਲਓ ਕੀ ਹਾਲਤ ਹੋ ਗਈ ਹੈ ਤੇ ਇਹਨੂੰ ਕਿਵੇਂ ਸਾਫ਼ ਕਰਾਂਗੇ, ਇਹ ਤੁਹਾਡੇ ਨਾਲ ਮੈਂ ਅੱਜ ਵੀਡੀਓ ਸ਼ੇਅਰ ਕਰਾਂਗੀ। ਕੋਸ਼ਿਸ਼ ਕਰੂੰਗੀ ਕਿ ਵਧੀਆ ਚਮਕ ਕੇ ਨਿਖਰ ਜੇ। ਤੇ ਉਹਦੇ ਲਈ ਆਪਾਂ ਦੇਖੋ ਜੋ ਲਵਾਂਗੇ, ਮੈਂ ਤੁਹਾਨੂੰ ਪਹਿਲਾਂ ਸਾਰਾ ਕੁਝ ਪਾ ਕੇ ਦੱਸੂਗੀ। ਪਿੱਤਲ ਦਾ ਭਾਂਡਾ ਜਿਵੇਂ ਤੁਹਾਡੇ ਕੋਲ ਪੁਰਾਣਾ ਹੈ ਨਾ, ਨਹੀਂ ਆਪਾਂ ਕਲੀ ਕਰਾ ਸਕਦੇ, ਤੇ ਉਹਨੂੰ ਸੁੱਟਿਆ ਨਾ ਕਰੋ। ਤੇ ਇਹਦੇ ਵਿੱਚ ਮੈਂ ਪਾ ਲੂੰਗੀ ਜਿਵੇਂ ਲੱਸੀ ਆ ਮੇਰੇ ਕੋਲ ਬਚੀ ਹੋਈ ਹੈ, ਲੱਸੀ ਪਾ ਲੈਣੀ ਹੈ ਪਹਿਲਾਂ, ਥੋੜੀ ਜਿਹੀ ਲੱਸੀ ਪਾ ਲਾਂਗੇ ਇਹਦੇ ਵਿੱਚ, ਠੀਕ ਹੈ, ਕਿਉਂਕਿ ਇਹਨੂੰ ਖੱਟੇਪਨ ਨਾਲ ਬਹੁਤ ਜਲਦੀ ਸਾਫ਼ ਹੁੰਦਾ ਹੈ। ਤੇ ਇਹਦੇ ਵਿੱਚ ਜਿਹੜਾ ਆਪਾਂ ਲੈਂਦੇ ਹੋ ਨਾ ਰੇਗਮਾਰ, ਤੇ ਲੋ ਗਾਇਸ, ਇਹ ਲੱਸੀ ਪਾਈ ਹੈ ਤੇ ਇਹ ਰੇਗਮਾਰ ਜਿਹੜਾ ਹੁੰਦਾ ਨਾ, ਜਿਹੜਾ ਆਪਾਂ ਦਰਵਾਜ਼ੇ ਦੇ, ਲੋਹੇ ਦੇ ਦਰਵਾਜ਼ੇ ਸਾਫ਼ ਕਰਦੇ ਆ, ਮੈਂ ਉਹ ਰੇਗਮਾਰ ਲਿਆ। ਤੇ ਇਹਨੂੰ ਆਪਾਂ ਲੱਸੀ ਨੂੰ ਇਦਾਂ ਕਰਕੇ ਪਹਿਲਾਂ ਇਹਨੂੰ ਨਾ ਸਿੰਪਲ ਤੇ ਸਾਫ਼ ਕਰ ਲਾਂਗੇ, ਫਿਰ ਬਾਅਦ ਚੋਂ ਮੈਂ ਤੁਹਾਨੂੰ ਦੱਸਦੀ ਹਾਂ ਕੀ ਕੁਝ ਪਾ ਕੇ ਸਾਫ਼ ਕਰਾਂਗੇ। ਆ ਦੇਖੋ ਕਿੰਨਾ ਬੁਰੀ ਹਾਲਤ ਹੋਈ ਹੈ ਆ ਢੱਕਣ ਦੀ ਵੀ, ਦੇਖ ਰਹੇ ਹੋ ਨਾ ਤੁਸੀਂ, ਬਹੁਤ ਬੁਰੀ ਹਾਲਤ ਹੋ ਗਈ, ਜਰ ਖਾ ਰਿਹਾ ਇੱਕ ਤਰ੍ਹਾਂ ਦਾ। ਤੇ ਮੈਂ ਰੱਖਿਆ ਹੋਇਆ ਸੀ ਬੜਾ ਪੁਰਾਣਾ, ਤੇ ਹੁਣ ਮੈਂ ਕਿਹਾ ਚਲੋ ਯੂਜ਼ ਕਰਿਆ ਕਰਾਂਗੇ, ਚੁੱਲ੍ਹੇ ਤੇ ਯੂਜ਼ ਹੋ ਜਾਏਗਾ। ਤੇ ਇਸ ਕਰਕੇ ਥੋੜੀ ਦੇਰ ਆਪਾਂ ਇਹਨੂੰ ਪਹਿਲਾਂ ਲੱਸੀ ਪਾ ਕੇ ਰੱਖ ਦਾਂਗੇ, ਜਿਹੜੇ ਸਾਰਾ ਇਹਦਾ ਖਰਾਬ ਹੋਇਆ ਨਾ, ਇਹ ਠੀਕ ਹੋ ਜਾਏਗਾ, ਉਫਲ ਜੀ ਜਾਏਗੀ ਮੈਲ ਇਹਦੀ। ਤੇ ਆਪਾਂ ਇਹਨੂੰ ਕਰਦੇ ਹਾਂ ਬਾਹਰ ਸਾਫ਼, ਕਿਉਂਕਿ ਇੱਥੇ ਖੁੱਲੀ ਜਗ੍ਹਾ ਨਹੀਂ ਹੈਗੀ, ਬਾਹਰ ਹੀ ਸਾਫ਼ ਕਰਦੇ ਹਾਂ ਇਹਨੂੰ। ਤੇ ਲੋ ਗਾਇਸ, ਆਹ ਲੈ ਲਈ ਆਪਾਂ ਦੇਖੋ ਸਵਾਹ, ਠੀਕ ਹੈ। ਇਹਦੇ ਵਿੱਚ ਹੀ ਪਾ ਲਾਂਗੇ ਆਪਾਂ ਹੁਣ ਥੋੜਾ ਜਿਹਾ ਸਰਫ, ਆਪਣੇ ਹਿਸਾਬ ਜਿਹਦਾ ਤੁਸੀਂ ਸਰਫ ਪਾ ਲੈਣਾ। ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਬੇਕਿੰਗ ਸੋਡਾ। ਬੇਕਿੰਗ ਸੋਡਾ ਇੱਕ ਚਮਚ ਸਾਰਾ ਪਾ ਲਿਓ ਤੁਸੀਂ, ਇਹਦੇ ਨਾਲ ਵੀ ਬਹੁਤ ਵਧੀਆ ਭਾਂਡਾ ਸਾਫ਼ ਹੁੰਦਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ। ਤੇ ਹੁਣ ਇਹਨੂੰ ਆਪਾਂ ਸਾਰੇ ਨੂੰ ਨਾ ਇੱਦਾਂ ਸਾਫ਼ ਕਰ ਲੈਣਾ। ਤੇ ਜਿਹੜਾ ਮੈਂ ਰੇਗਮਾਰ ਲਿਆ ਸੀ ਨਾ, ਇਹਦੇ ਨਾਲ ਬਹੁਤ ਆਸਾਨ ਤਰੀਕੇ ਨਾਲ ਸਾਫ਼ ਹੁੰਦਾ।
ਤੇ ਲਓ ਜੀ, ਇੱਧਰ ਲਾਣ ਲੱਗੇ ਆਪਣਾ ਚੁੱਲ੍ਹਾ ਠੀਕ ਕਰ ਦੇਵਾਂ। ਤੇ ਆਹ ਦੇਖੋ, ਦੁੱਧ ਰਿੱਝਣ ਲੱਗ ਗਿਆ ਨਾ, ਇਦਾਂ ਮੱਠਾ ਮੱਠਾ ਕਰਕੇ ਸਾਰਾ ਦਿਨ ਰਿੱਝਦਾ ਰਹਿੰਦਾ। ਆਹ ਦੇਖੋ, ਮੱਠੀ ਮੱਠੀ ਅੱਗ ਤੇ ਬਹੁਤ ਸੋਹਣਾ ਰਿੱਝਦਾ ਰਹਿੰਦਾ। ਹੁਣ ਇਹ ਸ਼ਾਮ ਤੱਕ ਬਹੁਤ ਵਧੀਆ ਕੱਢ ਕੇ ਨਾ ਹਾਰੇ ਦੇ ਵਿੱਚ ਬਹੁਤ ਵਧੀਆ ਲਾਲ ਬਣ ਜਾਏਗਾ। ਤੇ ਇੱਧਰ ਮੈਂ ਕਿਹਾ ਚੁੱਲ੍ਹਾ ਬਣਾਇਆ ਸੀ ਮੈਂ, ਜਿਹੜੀ ਆ ਪਟੜੀ ਬਣਾਈ ਸੀ ਨਾ, ਹੁਣ ਇਹਦੀ ਆਪਾਂ ਸੈਟਿੰਗ ਕਰ ਲੈਂਦੇ ਆ, ਕਿਉਂਕਿ ਧੁੱਪ ਦੇ ਵਿੱਚ ਨਾ ਸੁੱਕ ਜਾਂਦਾ, ਬਸ ਇਹ ਫਾਇਦਾ ਹੋ ਜਾਂਦਾ। ਹੁਣ ਧੁੱਪ ਵਧੀਆ ਲੱਗ ਰਹੀ ਹੈ, ਸੁੱਕ ਜਾਏਗਾ।
ਲਓ ਜੀ, ਇਹਦੇ ਤੇ ਲਾਤਾ ਗਾਰਾ। ਇਹ ਮੈਂ ਤਾਂ ਲਾਇਆ ਕਿਉਂਕਿ ਪਟੜੀ ਸੁੱਕ ਗਈ ਸੀ ਨਾ, ਫਿਰ ਇਹ ਚੁੱਲ੍ਹੇ ਦਾ ਚਿਪਕੋ ਬਹੁਤ ਅੱਛਾ ਹੋ ਜਾਏਗਾ। ਤੇ ਆਹ ਦੇਖੋ ਜੀ, ਇਹਦੇ ਤੇ ਚਪਕਾ ਦਈਏ। ਇਹ ਵੀ ਮੇਰਾ ਇੱਕ ਕੰਮ ਸੀ, ਮੈਂ ਕਿਹਾ ਚਲੋ ਅੱਜ ਇਹ ਵੀ ਕੰਮ ਤੋਂ ਫ੍ਰੀ ਹੋ ਜਾਂਦੀ ਹਾਂ। ਵਧੀਆ ਧੁੱਪ ਲੱਗੇਗੀ ਨਾ ਤੇ ਸੁੱਕ ਜਾਏਗਾ। ਹੁਣ ਆਪਾਂ ਇਹਨੂੰ ਐਨ ਵਧੀਆ ਜਿਹਾ ਬਣਾ ਦਾਂਗੇ। ਪਟੜੀ ਵਾਲਾ ਚੁੱਲ੍ਹਾ ਛੋਟਾ ਜਿਹਾ ਹੀ ਬਣਾਇਆ, ਜ਼ਿਆਦਾ ਵੱਡਾ ਨਹੀਂ ਬਣਾਇਆ ਹੈਗਾ। ਸਾਈਡਾਂ ਤੇ ਵੀ ਭਰਨਾ ਪੈਂਦਾ ਸਾਰੇ। ਤੇ ਲਓ ਗਾਇਸ, ਚੁੱਲ੍ਹਾ ਬਣ ਕੇ ਹੋ ਗਿਆ ਤਿਆਰ ਸਾਡਾ। ਤੇ ਹੁਣ ਇਹਨੂੰ ਨਾ ਆਪਾਂ ਧੁੱਪੇ ਰੱਖ ਦਾਂਗੇ। ਫਾਈਨਲੀ ਅੱਜ ਮੇਰਾ ਚੁੱਲ੍ਹੇ ਦਾ ਤਾਂ ਕੰਮ ਕਲੀਅਰ ਹੋ ਗਿਆ। ਬਾਕੀ ਦੇਖਦੇ ਹਾਂ, ਤੰਦੂਰ ਨੂੰ ਲਾਣੀ ਮਿੱਟੀ, ਬਸ ਉਹ ਰਹਿ ਗਈ ਹੈ। ਉਹ ਵੀ ਅੱਜ ਦੇਖਦੀ ਹਾਂ, ਮੈਂ ਨਾ ਗੋ ਕੇ ਰੱਖ ਲੈਂਦੀ ਹਾਂ ਮਿੱਟੀ ਤਿਆਰ ਕਰਕੇ, ਤੇ ਫਿਰ ਆਪਣਾ ਤੇ ਲਓ ਜੀ, ਹੁਣ ਆਪਣੇ ਆ ਗਈ ਹੈ ਤੰਦੂਰ ਦੀ ਵਾਰੀ। ਤੰਦੂਰ ਨੂੰ ਨਾ ਠੀਕ ਕਰਨ ਲੱਗੀ ਸੀ ਤੇ ਆਹ ਦੇਖੋ, ਇਹ ਬਣਾਇਆ ਸੀ ਮੈਂ, ਟੇਬਲ ਆਪ ਬਣਾਇਆ ਸੀ ਤੇ ਇਹਦੇ ਤੇ ਦੇਖ ਲਓ, ਰੱਖਣ ਦੇ ਕੰਮ ਆ ਜਾਊਗਾ ਹੁਣ ਵਧੀਆ ਤਰੀਕੇ ਨਾਲ। ਤੇ ਅੱਜ ਨਾ ਤੰਦੂਰ ਨੂੰ ਮੈਂ ਕਿਹਾ ਮਿੱਟੀ ਲਾ ਦੇਵਾਂ ਤੇ ਲਿਪ ਦੇਵਾਂ। ਹੁਣ ਆਪਾਂ ਤੰਦੂਰ ਤੇ ਵੀ ਇੱਕ ਦਿਨ ਰੋਟੀ ਬਣਾਵਾਂਗੇ। ਹੁਣ ਗਰਮੀਆਂ ਆ ਗਈਆਂ, ਕਦੀ ਜੀ ਕਰ ਹੀ ਜਾਂਦਾ ਹੈ ਨਾ ਬਣਾਣੇ ਨੂੰ, ਤੇ ਇਹਦੀ ਸੈਟਿੰਗ ਕਰਨੀ ਪੈਂਦੀ ਹੈ। ਮੇਰਾ ਬਣਿਆ ਹੋਇਆ ਤੰਦੂਰ, ਇਹ ਮੈਂ ਸਪੈਸ਼ਲ ਤੰਦੂਰ ਬਣਾਇਆ ਹੋਇਆ ਆਪਣਾ। ਇਹ ਨਾ ਵਿਚਾਰਾ ਇੱਦਾਂ ਹੀ ਪਿਆ ਰਹਿੰਦਾ, ਇਹਦੀ ਵੀ ਕੋਈ ਦੇਖਭਾਲ ਨਹੀਂ ਹੁੰਦੀ ਹੈਗੀ। ਯੂਜ਼ ਕਰਦੇ ਰਹੋ ਨਾ, ਫਿਰ ਤਾਂ ਚੀਜ਼ ਬਚੀ ਰਹਿੰਦੀ ਹੈ। ਕਹਿਣਾ ਜਦ ਯੂਜ਼ ਹੀ ਨਹੀਂ ਕਰਨੀ। ਕਿੰਨੇ ਦਿਨਾਂ ਦਾ ਲਟਕ ਰਿਹਾ ਸੀ ਇਹ ਵੀ। ਤੇ ਲਓ ਜੀ, ਇੱਧਰ ਲੱਗ ਗਿਆ ਸਾਡੇ ਤੰਦੂਰ ਨੂੰ ਵੀ ਗਾਰਾ। ਹੁਣ ਆਪਾਂ ਤੁਹਾਨੂੰ ਤੰਦੂਰ ਦੀਆਂ ਰੋਟੀਆਂ ਵੀ ਬਣਾ ਕੇ ਦਿਖਾਵਾਂਗੇ। ਬਹੁਤ ਦਿਨ ਹੋ ਗਏ ਸੀਗੇ, ਇਹ ਸੋਚ ਰਹੀ ਸੀ ਵੀ ਲਾ ਦਾਂ, ਪਰ ਧੁੱਪ ਤਾਂ ਬਹੁਤ ਹੈ, ਪਰ ਹਵਾ ਬਹੁਤ ਅੱਛੀ ਚੱਲ ਰਹੀ ਹੈ। ਮੈਂ ਕਿਹਾ ਮਣਾ ਚੱਲ ਲਾ ਹੀ ਦੇ ਤਾ, ਜਿਹੜਾ ਕੰਮ ਨਿਬੜਦਾ ਉਹੀ ਠੀਕ ਹੈ। ਬਾਕੀ ਜੋ ਕੰਮ ਸੀਗੇ ਆਪਾਂ ਕਰਕੇ ਦਿਖਾਤੇ ਤੁਹਾਨੂੰ। ਬਾਕੀ ਤਾਂ ਸਾਰਾ ਦਿਨ ਦੇ ਕੰਮ ਤੁਹਾਨੂੰ ਪਤਾ ਮੁੱਕਦੇ ਹੀ ਨਹੀਂ, ਬਹੁਤ ਸਾਰੇ ਕੰਮ ਚੱਲਦੇ ਹੀ ਰਹਿੰਦੇ ਆ। ਤੇ ਕੱਲ੍ਹ ਮਿਲਾਂਗੀ ਤੁਹਾਨੂੰ ਨਵੇਂ ਵੀਡੀਓ 'ਚ। ਤੇ thank you so much ਤੁਹਾਡਾ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਅੱਜ ਆਪਾਂ ਤੰਦੂਰ ਵੀ ਬਣਾ ਲਿਆ, ਚੁੱਲ੍ਹਾ ਵੀ ਆਪਣਾ ਕਰ ਲਿਆ, ਬਾਕੀ ਜੋ ਕੰਮ ਸੀ ਮੈਂ ਆਪਣੇ ਤੁਹਾਡੇ ਸ਼ੇਅਰ ਕਰਤੇ ਜੀ। ਸਤਿ ਸ਼੍ਰੀ ਅਕਾਲ ਜੀ, ਪਿਆਰਾ ਜਿਹਾ ਲਾਈਕ ਦੇ ਦਿਓ। Thank you. ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ 'ਚ, ਅਪਲੋਡ ਕਰਨ 'ਚ ਤੇ ਪਬਲਿਕ ਕਰਨ 'ਚ ਬਹੁਤ ਮਿਹਨਤ ਲੱਗਦੀ ਹੈ, ਬਹੁਤ ਐਡਿਟ ਕਰਨ 'ਚ। ਤੇ ਪਿਆਰਾ ਜਿਹਾ ਇੱਕ ਲਾਈਕ ਦੇ ਦਿਆ ਕਰੋ, ਤੁਹਾਡਾ ਤਾਂ ਬਿਲਕੁਲ ਵੀ ਜ਼ੋਰ ਨਹੀਂ ਲੱਗਣਾ ਜੀ। ਆਹ ਦੇਖੋ ਗਾਇਸ, ਆਹ ਦੇਖ ਲਓ ਦੁੱਧ ਕੜ੍ਹ ਕੜ੍ਹ ਕੇ ਕਿੱਦਾਂ ਦਾ ਹੋ ਗਿਆ ਨਾ, ਤੇ ਮਲਾਈ ਦੇਖ ਲਓ ਕਿੰਨੀ ਸੋਹਣੀ, ਤੇ ਘਿਓ ਦੇਖ ਲਓ। ਇੱਦਾਂ ਕੜ੍ਹ ਕੜ੍ਹ ਕੇ ਸਾਡਾ ਦੁੱਧ ਇੱਦਾਂ ਹੋ ਜਾਂਦਾ ਹੈ। ਤੇ ਹੁਣ ਆਪਾਂ ਠੰਡਾ ਹੋਣ ਤੇ ਹੁਣ ਇਹਨੂੰ ਲਾਹ ਲਾਂਗੇ, ਕਿਉਂਕਿ ਸ਼ਾਮ ਹੋਣ ਵਾਲੀ ਹੈ। ਹੁਣ ਆਪਾਂ ਇਹਨੂੰ ਲਾਹ ਦਾਂਗੇ ਤੇ ਠੰਡਾ ਹੋਊਗਾ ਤੇ ਫਿਰ ਇਹਨੂੰ ਆਪਾਂ ਜਾਮਣ ਲਾ ਕੇ ਤੇ ਫਿਰ ਬਣਾਵਾਂਗੇ ਇਹਦੀ ਲਾਲ ਲੱਸੀ। ਦੇਖ ਰਹੇ ਆ ਨਾ, ਦੇਖ ਲਓ, ਹਾਲੇ ਵੀ ਵੈਸੇ ਰਿੱਝ ਰਿਹਾ ਮੱਠਾ ਮੱਠਾ।
ਤੇ ਇਦਾਂ ਕਾੜ੍ਹਦੇ ਹੁੰਦੇ ਹਾਂ ਅਸੀਂ ਆਪਾਂ ਭੜੋਲੀ ਵਿੱਚ ਦੁੱਧ। ਭੜੋਲੀ 'ਚ ਹੀ ਕਹਿੰਦੇ ਆ ਨਾ ਕਈ, ਅਸੀਂ ਤੇ ਹਾਰਾ ਕਹਿ ਦਿੰਦੇ ਆ ਜੀ ਪੰਜਾਬੀ, ਸੌਰੀ, ਸੌਰੀ।
ਤੇ ਲੋ ਗਾਇਸ, ਇਹਨੂੰ ਲਾ ਲਾਂਗੇ ਤੇ ਠੰਡਾ ਹੋਣ ਤੇ ਇਹਨੂੰ ਲਾਵਾਂਗੇ ਜੰਮਣ। ਤੇ ਇੱਧਰ ਦੇਖ ਲਓ, ਸਾਡੇ ਆ ਗਏ ਮਾਲੀ, ਮਾਲੀ ਬੂਟੇ ਲੈ ਕੇ ਆਏ ਆ ਬਹੁਤ ਸਾਰੇ। ਬਾਕੀ ਦੇਖਦੀ ਆ, ਤੁਹਾਨੂੰ ਪਤਾ ਮੈਨੂੰ ਬੂਟਿਆਂ ਦਾ ਬਹੁਤ ਸਾਰਾ ਸ਼ੌਂਕ ਹੈ। ਨਾ ਲੈਂਦੇ ਲੈਂਦੇ ਵੀ ਕੋਈ ਨਾ ਕੋਈ ਪਲਾਂਟ ਮੈਂ ਲੈ ਹੀ ਲੈਂਦੀ ਹੁੰਦੀ ਆ। ਤੇ ਇਹਦੇ ਲਈ ਇੱਕ ਉਹ ਖੜਿਆ, ਕਿਸੇ ਹੋਰ ਨੇ ਲੈਣੇ, ਤੇ ਇੱਧਰ ਲੈ ਲਈ ਸੀ ਮੈਂ।
और ये मैं 100 रुपए का लाई थी, इतना अच्छा चल गया, पता नहीं क्यों सूख गया।
ये गमले ऐसे गमले नहीं चलते हैं।
अच्छा।
हाँ, ये गमले बेकार हैं, तो
ठीक है, ठीक है भैया।